ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਇੰਜੀਨੀਅਰ ਗੁਰਵਿੰਦਰ ਸਿੰਘ। ਕਿਸਾਨ ਵੀਰੋ, ਝੋਨੇ ਦੀ ਪਨੀਰੀ ਦੀ ਬਿਜਾਈ ਹੈ, ਚਾਰ ਪੰਜ ਦਿਨ ਤੱਕ ਸਟਾਰਟ ਹੋ ਜਾਣੀ ਹੈ। ਤਾਂ ਇਸ ਵਾਰ ਜੋ ਦੋ ਪ੍ਰਮੁੱਖ ਜਿਹੜੀਆਂ ਝੋਨੇ ਦੀਆਂ ਕਿਸਮਾਂ ਬੀਜੀਆਂ ਜਾ ਰਹੀਆਂ, ਪਹਿਲਾਂ ਤਾਂ ਹੈ ਇੱਕ ਸੌ ਦਸ ਅਤੇ ਦੂਜੀ ਹੈ ਪੀ ਆਰ ਇੱਕ ਸੌ ਇਕੱਤੀ। ਤਾਂ ਜਿਹੜੀ ਕਿਸਮ ਦੀ ਮੈਂ ਬਿਜਾਈ ਕਰ ਰਿਹਾ ਪਿਛਲੇ ਦੋ ਸਾਲ ਤੋਂ, ਇਸ ਵਾਰ ਵੀ ਉਹੀ ਲਗਾਈ ਜਾ ਰਹੀ ਹੈ, ਸੁਪਰੀਮ ਇੱਕ ਸੌ ਦਸ। ਤਾਂ ਇਸ ਵੀਡੀਓ ਵਿੱਚ ਕਿਸਾਨ ਵੀਰੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਇੱਕ ਸੌ ਦਸ ਦਾ ਬੀਜ ਕਿਹੜਾ ਲੈ ਕੇ ਆਉਣਾ। ਮੈਂ ਪਿਛਲੇ ਦੋ ਸਾਲ ਤੋਂ ਵੀ ਇਹ ਵੀਡੀਓ ਦੱਸ ਰਿਹਾ ਕਿਹੜਾ ਆਪਾਂ ਬੀਜ ਲੈਣਾ ਵਾ, ਕਿਹੜਾ ਬੀਜ ਅਸਲੀ ਹੈ, ਕਿਹੜਾ ਨਕਲੀ ਹੈ। ਤਾਂ ਕਿਸਾਨ ਵੀਰੋ, ਸੁਪਰੀਮ ਇੱਕ ਸੌ ਦਸ ਇਸ ਤਰ੍ਹਾਂ ਦੀ ਪੈਕਿੰਗ ਹੁੰਦੀ ਹੈ ਉਸਦੀ, ਠੀਕ ਹੈ। ਤਕਰੀਬਨ ਪਿਛਲੇ ਸਾਲ ਤਾਂ ਤਿੰਨ ਸੌ ਤੋਂ ਚਾਰ ਸੌ ਰੁਪਏ ਕਿਲੋ ਵੀ ਬਲੈਕ ਵਿੱਚ ਮਿਲਿਆ। ਅਸਲ ਜੋ ਇਸ ਦਾ ਪ੍ਰਾਈਜ਼ ਹੈ ਦੋ ਸੌ ਰੁਪਏ ਪ੍ਰਤੀ ਕਿਲੋ ਹੈ। ਅੱਠ ਸੌ ਰੁਪਏ ਦਾ ਬੈਗ ਜਾਂ ਆਉਂਦਾ ਹੈ ਚਾਰ ਕਿਲੋ ਦਾ, ਠੀਕ ਹੈ। Supreme Breeders Private limit limited Fatehabad, ਠੀਕ ਹੈ। ਤਾਂ ਇਸ ਤਰ੍ਹਾਂ ਦਾ ਅਗਰ ਤੁਹਾਨੂੰ ਬੀਜ ਦਾ ਪੈਕੇਜ ਜਾਂ ਬੀਜ ਸੁਪਰੀਮ ਵੱਲੋਂ ਮਿਲ ਰਿਹਾ ਤਾਂ ਉਹੀ ਪਰਚੇਜ਼ ਕਰਨਾ ਹੈ। ਦੂਜੀ ਗੱਲ, ਅਗਰ ਤੁਸੀਂ ਪਿਛਲੇ ਸਾਲ ਸੁਪਰੀਮ ਦਾ ਇਸੇ ਤਰ੍ਹਾਂ ਦਾ ਪੈਕੇਜ ਦਾ ਬੀਜ ਪਾਇਆ ਸੀਗਾ, ਉਸ ਦਾ ਤੁਸੀਂ ਬੀਜ ਬਣਾ ਕੇ ਰੱਖਿਆ ਹੋਇਆ, ਤਾਂ ਉਸ ਦੀ ਵਰਤੋਂ ਕਰੋ, ਠੀਕ ਹੈ। ਅਗਰ ਬੀਜ ਮਿਲ ਰਿਹਾ ਸੁਪਰੀਮ ਦਾ Orignal ਇੱਕ ਸੌ ਦਸ ਤਾਂ ਉਹ ਵਰਤੋ, ਅਗਰ ਨਹੀਂ ਮਿਲ ਰਿਹਾ ਤਾਂ ਪਿਛਲੇ ਸਾਲ ਦਾ ਜੋ ਬੀਜ ਪਿਆ ਹੋਇਆ ਉਹ ਲਓ। ਅਗਰ ਹੋਰ ਕਿਸੇ ਕੰਪਨੀ ਦਾ ਸੁਪਰ, ਕੋਈ ਵੀ ਕੰਪਨੀ ਨਾਮ ਵਗੈਰਾ ਵਗੈਰਾ ਲਗਾ ਲਓ, ਉਹ ਮਿਲ ਰਿਹਾ ਤਾਂ ਉਸ ਦਾ ਬੀਜ ਪਰਚੇਜ਼ ਨਾ ਕਰਿਓ ਜੀ। ਉਹ Orignal ਇੱਕ ਸੌ ਦਸ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਉਸ ਦੀ ਕੋਈ ਗਰੰਟੀ ਨਹੀਂ, ਠੀਕ ਹੈ। ਉਸ ਦਾ ਝਾੜ ਇਸ ਨਾਲੋਂ ਇਸ ਦੇ ਬਰਾਬਰ ਹੀ ਨਹੀਂ ਹੁੰਦਾ। ਉਹ ਕੋਈ ਹੋਰ ਵੈਰਾਈਟੀ ਜਾਂ ਫਿਰ ਇੱਕ ਸੌ ਦਸ ਤੋਂ ਬਾਅਦ ਫਿਲਅਪ ਕੀਤਾ ਹੁੰਦਾ, ਤਾਂ ਉਸ ਨੂੰ ਪਰਚੇਜ਼ ਕਰਨ ਤੋਂ, ਲੈਣ ਤੋਂ ਗੁਰੇਜ਼ ਕਰੋ। ਸੁਪਰੀਮ ਇੱਕ ਸੌ ਦਸ ਦਾ ਬੀਜ ਹੀ ਵਰਤੋਂ ਕਰੋ ਜੇਕਰ ਤੁਸੀਂ ਇੱਕ ਸੌ ਦਸ ਝੋਨਾ ਬੀਜਣਾ ਹੈ। ਮੈਂ ਕਿਸੇ ਕੰਪਨੀ ਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਬਟ ਅਗਰ ਆਪਾਂ ਨੂੰ ਝਾੜ ਚਾਹੀਦਾ ਹੈ, ਅਗਰ ਝਾੜ ਲੈਣਾ ਹੈ ਤਾਂ Orignal ਬੀਜ ਦੀ ਵਰਤੋਂ ਕਰੋ। ਇਹ ਕੋਈ ਸਰਕਾਰੀ ਜਾਂ ਫਿਰ ਯੂਨੀਵਰਸਿਟੀ ਵੱਲੋਂ ਕੋਈ ਰੈਕਮੈਂਡਡ ਨਹੀਂ ਹੈ, ਇਹ ਪ੍ਰਾਈਵੇਟ ਵੈਰਾਈਟੀ ਹੈ, ਰਿਸਰਚ ਬੀਜ ਹੈ, ਕੋਈ ਇਹ ਹਾਈਬ੍ਰਿਡ ਬੀਜ ਨਹੀਂ ਹੈ, ਠੀਕ ਹੈ। ਤਾਂ ਇਹ ਤੁਹਾਡੇ ਡਿਪੈਂਡ ਕਰਦਾ ਕਿਹੜੀ ਵੈਰਾਈਟੀ ਤੁਸੀਂ ਲਗਾਉਣੀ ਹੈ। ਬਾਕੀ ਜੇ ਅਗਰ ਇੱਕ ਸੌ ਦਸ ਲਗਾਉਣਾ ਹੈ ਤਾਂ ਸੁਪਰੀਮ ਦਾ Orignal ਬੀਜ ਦੀ ਵਰਤੋਂ ਕਰੋ। ਧੰਨਵਾਦ ਜੀ।